ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬਿਲਾਸਪੁਰ ਆਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆਗਿਆ। ਬਿਲਾਸਪੁਰ ਨਗਰ ਦੇ ਵਿੱਚੋਂ ਤੁਹਾਨੂੰ 4-5 ਐਨੀਮਲ ਵਿਕਰੀ ਵਾਲੇ ਵਿਖਾਵਾਂਗੇ ਸੱਜਣੋ। ਵਪਾਰ ਲਾਈਨ ਦਾ ਕੰਮ, ਰੂਟੀਨ ਚ ਪਸ਼ੂ ਆਉਂਦੇ ਤੇ ਰੂਟੀਨ ਚ ਹੀ ਇਸ ਘਰੋਂ ਤੁਹਾਨੂੰ ਪਹਿਲਾਂ ਵੀਡੀਓ ਵਿਖਾਈਆਂ ਤੇ ਅੱਜ ਫੇਰ ਤੁਹਾਨੂੰ 4-5 ਐਨੀਮਲ ਵਿਕਰੀ ਵਾਲੇ ਵਿਖਾਉਣੇ ਆ। ਆਜੋ ਡਿਟੇਲ ਲੈਨੇ ਆ, ਜਿਹੜਾ ਪਸੰਦ ਆ ਜਾਂਦਾ ਤਸੱਲੀ ਕਰਕੇ ਖਰੀਦਦਾਰੀ ਕਰਿਓ।
ਰਾਜਾ ਲਾਉਣ ਗਿਆ
ਤੁਹਾਡਾ ਧੰਨਵਾਦ।
ਰੂਟਾ ਬੀਟਰ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਸੰਧੂ ਭਰਾ ਚੈਨਲ ਦੇਖਣ ਵਾਲੇ ਭਰਾਵਾਂ ਸਾਰਿਆਂ ਦਾ ਧੰਨਵਾਦ, ਸਵਾਗਤ ਕਰਦੇ ਹਾਂ ਆਪਾਂ। ਆਪਣਾ ਪਿਆਰ ਬਣਿਆ ਰਹੇ ਸਾਰੇ ਭਰਾਵਾਂ ਨਾਲ।
ਹਾਂ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਪਣੇ ਮਾਵਾਂ ਭੈਣਾਂ ਨੂੰ ਤੇ ਬਜ਼ੁਰਗਾਂ ਨੂੰ ਤੇ ਭਰਾਵਾਂ ਨੂੰ ਆਪਣੇ ਵੱਲੋਂ ਨਮਸਕਾਰ ਆ।
ਸਹੀ ਗੱਲ ਆ, ਠੀਕ ਆ, ਧੰਨਵਾਦ।
ਧੰਨਵਾਦ ਜੀ।
ਤੇ ਰਾਜਾ ਫਿਰ ਅੱਜ ਕਿਤੇ ਜਾਣਾ ਪੈ ਗਿਆ,
ਰਾਜਾ ਅੱਜ ਐਮਰਜੈਂਸੀ ਜਾਣਾ ਪੈ ਗਿਆ ਜੀ।
ਬਿਲਾਸਪੁਰ ਨਗਰ ਆਪਣਾ।
ਬਿਲਾਸਪੁਰ ਨਗਰ ਹੈ ਆਪਣਾ ਧਰਮਪ੍ਰੀਤ ਵਾਲਾ,
ਹਾਂ, ਵੱਡੀ ਨਿਸ਼ਾਨੀ।
ਆਪਣਾ ਵੱਡੀ ਨਿਸ਼ਾਨੀ, ਆਪਣਾ ਯਾਰ ਦੋਸਤ ਸੀਗਾ ਜੀ।
ਅੱਛਾ
ਹਾਂ, ਪਿਆਰ ਸੀ ਬੜਾ ਉਹਦੇ ਨਾਲ, ਹੁਣ ਵੀ ਪਰਿਵਾਰ ਨਾਲ ਪਿਆਰ ਆ।
ਠੀਕ ਆ, ਮੈਂ ਨਾ ਪੜਿਆ ਵੀ ਤੇਰੇ ਨਾਲ ਹੋਊ, ਉਹ ਆਪਣੇ ਤੋਂ ਮੂਹਰੇ ਸੀ।
ਹਾਂਜੀ ਹਾਂਜੀ। ਨਹੀਂ, ਆਪਾਂ ਤੋਂ ਮੂਹਰੇ ਸੀਗਾ ਜੀ ਉਹ। ਹਾਂਜੀ ਹਾਂਜੀ ਹਾਂਜੀ
ਓਕੇ, ਧਰਮਪ੍ਰੀਤ ਵਾਲਾ ਬਿਲਾਸਪੁਰ ਆਗਿਆ ਹਨਾ, ਆਲ ਦੁਨੀਆ ਜਾਣਦੀ ਹੈ ਯਾਰ ਹਨਾ, ਕੋਈ ਕਹਿ ਹੀ ਨਹੀਂ ਸਕਦੇ, ਕੋਨਾ ਕੋਈ ਇਹੋ ਜਿਹਾ ਹੋਊਗਾ ਜਿਹੜਾ ਨਹੀਂ ਜਾਣਦਾ ਉਹਨੂੰ।
ਹਾਂਜੀ ਹਾਂ, ਤਾਂ ਆਲ ਦੁਨੀਆ ਜਾਣਦੀ। ਹਾਂਜੀ ਹਾਂਜੀ ਹਾਂ, ਨਹੀਂ ਕਹਿ ਨਹੀਂ ਸਕਦੇ, ਨਹੀਂ ਬੱਚਾ ਬੱਚੀ ਜਾਣਦਾ ਜੀ।
ਹਾਂ ਜਾਣਦੇ ਹਨਾ।
ਹਾਂਜੀ ਹਾਂਜੀ।
ਤੇ ਜ਼ਿਲ੍ਹਾ ਮੋਗਾ ਆਗਿਆ, ਨੇੜੇ ਜਿਵੇਂ ਪਿੰਡ ਦੱਸੀਏ ਕੋਈ।
ਜ਼ਿਲ੍ਹਾ ਮੋਗਾ ਤਹਿਸੀਲ ਆਪਣੇ ਨੇੜੇ ਹਿੰਮਤਪੁਰਾ, ਤਖਤੂਪੁਰਾ, ਮਾਸੀ ਕੇ, ਰਾਮਾ,
ਓਕੇ, ਇਹਦੇ ਆਂਢ ਗੁਆਂਢ ਦੇ ਨਗਰ ਆ ਗਏ।
ਹਾਂ ਨਗਰ ਰਾਮਗੜ੍ਹ।
ਓਕੇ, ਤੇ ਆਪਣੇ ਕੋਲੇ 13 14 14 ਮਈਆਂ ਦੀ ਵੀਡੀਓ ਕਰਦੇ ਰਹੇ ਹਨਾ।
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਪਹਿਲਾਂ ਵੀਡੀਓ ਪਾਉਂਦੇ ਨਹੀਂ, ਆਪਾਂ ਬਾਹਰ ਆਏ ਹਾਂ ਤੇ ਹੁਣ ਆਪਾਂ ਨੂੰ ਹੋ ਗਏ 2-3 ਮਹੀਨੇ ਆਏ ਨੂੰ, ਯਾਨੀ ਕਿ ਹੁਣ ਆਪਾਂ ਸੌਂਕ ਵਜੇ ਆਪਾਂ ਫੇਰ ਲਿਆਏ ਹਾਂ ਜਾਨਵਰ।
ਹਾਂ ਠੀਕ ਆ, ਤੇ ਨੰਬਰ ਕਿਹੜਾ ਲਾਈਏ ਅੱਜ?
ਨੰਬਰ ਆ 95927 73698, 95927 73698, 97815 73698।
ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦਾ ਕੋਈ ਵੀ ਭੈਣ ਭਰਾ ਹਨਾ।
ਦੋਨਾਂ ਨੰਬਰਾਂ ਤੇ ਆਪਣੇ ਸੰਪਰਕ ਕਰ ਸਕਦੇ ਆ ਕੋਈ ਵੀ ਜਦੋਂ ਮਰਜ਼ੀ।
ਤੇ ਲਿਆਉਂਦੇ ਰਵਾਂਗੇ ਨਾ ਜਾਨਵਰ ਹੁਣ ਵੀ, ਮਹਾਰਾਜ ਕਿਰਪਾ ਕਰੇ।
ਹਾਂਜੀ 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 ਹਾਂਜੀ। ਕਿਰਪਾ ਤੰਦਰੁਸਤੀ ਵੈਸੇ ਪਿਆਰ ਬਖਸ਼ਣ ਆਪਣੇ ਭਰਾ ਆਪਣੇ, ਤੇ ਆਪਾਂ ਭਾ ਨਾਲ ਹੀ ਪਸ਼ੂ ਜਾਨਵਰ ਦੇ ਦੇਣੇ ਆ, ਗਾਰੰਟੀ ਆਪਣੀ ਫੁੱਲ ਆ।
ਹਾਂ ਠੀਕ ਆ, ਅੱਗੇ ਵੀ ਗਾਰੰਟੀਆਂ ਹੁੰਦੀਆਂ ਸੀ।
ਅੱਗੇ ਵੀ ਗਾਰੰਟੀ ਦਿੰਦੇ ਆਪਾਂ, ਝਾੜ ਚਵਾ ਕੇ ਇਸ ਪਸ਼ੂ ਫੇਰ ਆਪਾਂ ਦੇਵਾਂਗੇ,
ਇਹ ਵੀ ਗੱਲ ਆ ਕਿ ਜੇ ਕਿਸੇ ਦੇ ਘਰੇ ਜਾ ਕੇ ਪਸ਼ੂ ਗਲਤ ਹੋਇਆ ਤਾਂ ਵਾਪਸ ਵੀ ਕਰਾਏ।
ਵਾਪਸ ਲਵਾਂਗੇ, ਵਾਪਸ ਵੀ ਕਰਾਏ ਆ, ਵਾਪਸ ਵੀ ਕਰਾਏ ਆ।
ਹਾਂ, ਵਾਪਸ ਉਹਨਾਂ ਦਿਨਾਂ 'ਚ ਵੀ ਕਰਾਏ ਹਨਾ ਆਪਾਂ, ਤੇ ਬਹੁਤ ਪਿਆਰ ਦਿੰਦੇ ਸੀ ਲੋਕ।
ਹਾਂਜੀ ਹਾਂਜੀ। ਬਹੁਤ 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 ਪਿਆਰ ਦਿੰਦੇ ਆ।
ਚਲੋ ਗੈਪ ਪੈ ਗਿਆ ਵਿੱਚ, ਕਈ ਰੁਝੇਵੇਂ ਬਣ ਜਾਂਦੇ ਆ।
ਹਾਂਜੀ ਹਾਂਜੀ। ਤੇ ਉਹ ਖੇਤੀ ਦਾ ਕੰਮ ਵੱਡੇ ਕਰਕੇ ਜੀ, ਇਕੱਲੇ ਬੰਦੇ ਤੋਂ ਹੁੰਦੇ ਨਹੀਂ ਇੰਨੇ।
ਹਾਂ, ਸੂਤ ਨਹੀਂ ਆਉਂਦਾ ਹਨਾ।
ਬਜ਼ੁਰਗ ਹੁਣ ਬਜ਼ੁਰਗ ਹੋ ਚੱਲੇ ਵਾਲੇ, ਇਹਨਾਂ ਦਾ ਕਰਕੇ ਪਹਿਲਾਂ ਬਜ਼ੁਰਗ ਸ਼ੌਂਕ ਕਰਦੇ ਆ, ਕਰਨੈਲ ਸਿੰਘ ਵਪਾਰੀ ਸੀ, ਉਹ ਆਪਣਾ ਆ ਬਜ਼ੁਰਗ ਆਪਣੇ ਬਥੇਰਾ ਵਪਾਰ ਕੀਤਾ ਜੀ ਉਹਨਾਂ ਨੇ।
ਹਾਂ ਠੀਕ ਆ, ਆਪਣੇ ਬਜ਼ੁਰਗ। ਅੱਛਾ, ਪੁਰਾਣਾ ਪੁਰਾਣਾ ਹੀ ਵਪਾਰ ਆ,
ਪੁਰਾਣਾ ਅੱਜ ਤੋਂ ਜੀ 70 ਸਾਲ ਹੋ ਗਏ ਘੱਟੋ ਘੱਟ ਵਪਾਰ ਕਰਦਿਆਂ ਨੂੰ।
ਵਪਾਰ ਕਰਦਿਆਂ ਨੂੰ।
ਹਾਂਜੀ ਹਾਂਜੀ ਹਾਂਜੀ।
ਓਕੇ,
ਇਹ ਸੌਂਕ ਹੀ ਆ ਕਿ ਜਿਹੜਾ ਕੀੜਾ ਜਿਹੜਾ ਇਸ਼ਕ ਲੱਗ ਜਾਏ ਉਹ ਹਟਦਾ ਨਹੀਂ, ਹਟਦਾ ਨਹੀਂ, ਇਸ਼ਕ ਗੰਦਾ ਬਹੁਤ ਇਹ।
ਹਟਦਾ ਨਹੀਂ। ਹਾਂ, ਵਾਕਈ ਉਹਨੂੰ ਲਿਆਉਣੇ।
ਜਿਹੜਾ ਪਰੀਆਂ ਜਿੰਨਾ ਜਿੰਨਾ ਪਿਆਰ ਕਰ ਲਵਾਂਗੇ ਉਨਾ ਹੀ ਸ਼ਾਮ ਨੂੰ ਪਾ ਲਓ, ਸੁਬਾਹ ਪਾ ਲਓ, ਸ਼ਾਮ ਨੂੰ ਕੱਢ ਲਓ, ਜੇਬ ਤੇ ਖਰੇ ਆ।
ਹਾਂ, ਵਾਕਈ ਪਰੀਆਂ ਹੀ ਆ ਇਹ, ਵਾਕਈ ਕੋਈ ਸ਼ੱਕ।
ਪਰੀਆਂ ਹੀ ਇਹਨਾਂ ਦਾ ਜਿੰਨਾ ਪਿਆਰ ਵੀ ਕਰ ਲਓ ਉਨਾ ਹੀ ਥੋੜਾ।
ਤੇ ਨੀਲੀ ਰਾਵੀ ਦੀ ਝੋਟੀ ਦਾ ਕੀ ਲੇਖਾ ਜੋਖਾ?
ਲੀਲੀ ਦਾ ਵਿਸਲੇ ਅੱਜ ਪੰਜਵਾਂ ਦਿਨ ਸੂਈ ਨੂੰ ਆ, ਮਗਰ ਬੱਚਾ ਕੱਟਾ,
ਓਕੇ, 5 ਦਿਨਾਂ ਦੀ ਸੂਈ, ਮਗਰ ਕੱਟਾ,
ਮਗਰ ਕੱਟਾ। 13 ਕਿਲੋ ਆਪਾਂ ਕੰਡੇ ਤੇ ਰੱਖ ਕੇ ਦੁੱਧ ਦੇ ਦਾਂਗੇ ਵੀਰੇ,
13 ਦੁੱਧ ਚਵਾਵਾਂਗੇ, ਜਿਹੜਾ ਮਰਜ਼ੀ ਸੱਜਣ ਆ ਜੇ।
ਜਿਹੜਾ ਮਰਜ਼ੀ ਆ ਜਾਏ। 30 30 ਵਰਗੀਆਂ ਧਾਰਾਂ ਆਉਣਗੀਆਂ, ਧਾਰਾਂ ਆਪਾਂ ਮਾਲ ਖਾਲੀ ਥਾਣਾ ਦੇਖ ਲਓ। 2 ਘੰਟੇ ਆਪਾਂ ਲੇਟ ਆ ਹੁਣ ਚਵਾਈ ਤੋਂ।
ਹਾਂ, ਚਵਾਈ ਤੋਂ।
ਕੱਲ 6:30 ਵਜੇ ਚਵਾਈ ਹੋਈ ਆ ਸ਼ਾਮ ਦੀ ਜੀ, ਤੇ ਉਹ 9 ਵੱਜ ਗਏ, 8:30 ਹੋ ਗਿਆ, 6:30 ਵਜੇ ਚਵਾਈ ਕੀਤੀ ਹੈ, 2 ਘੰਟੇ ਲੇਟ ਹੈ।
ਠੀਕ ਆ, ਤੇ ਹੁਣ 8 ਵਜੇ ਆ, 8:30, 2 ਘੰਟੇ ਲੇਟ ਆ।
ਜਿਹੜੀ ਗੱਲ ਦੱਸੀ ਜਾਊਗੀ ਉਹੀ ਨਿਕਲੂਗੀ ਇੱਥੇ ਆ ਕੇ, 100 ਦੀ 100।
ਹਾਂ, 100 ਦੀ 100 ਤੇ ਦੁੱਧ 13,
ਦੁੱਧ 13 ਆਪਾਂ ਕੰਡੇ ਤੇ ਰਖਾ ਦਾਂਗੇ।
ਸੂਆ ਦੂਜਾ,
ਸੂਆ ਦੂਜਾ, ਸਿੱਗ ਦੇ ਦੰਦਾਂ 'ਚ ਬਰਾਬਰ ਕੀਤੇ ਨੀ ਝੋਟੀ ਨੇ।
ਛਿੱਗ ਦੇ ਹਜੇ ਦੰਦ ਬਰਾਬਰ ਨਹੀਂ ਕੀਤੇ।
ਹਾਂ, ਖੜੀਆਂ ਇੰਨੀਆਂ, ਜਿੰਨੇ ਐਸਕ ਜਿੰਨੇ ਮਰਜ਼ੀ ਕਰ ਲੈਣਾ, ਪਿਆਰ ਜਿੰਨਾ ਮਰਜ਼ੀ ਕਰ ਲਓ।
ਹਾਂ, ਚਲ, ਹਾਂ ਇਹ ਤਾਂ ਹੈਗਾ, ਕੋਈ ਨਹੀਂ।
ਲੈ ਕਿਹੜਾ ਪਸ਼ੂ ਮੂੰਹ ਫਟਾਊਗਾ? ਲੈ
ਓਕੇ, ਤੇ ਕੱਢ ਖਾਂ ਬਾਹਰ ਫਿਰ ਇਹਦੀ ਤੋਰ ਕਰਾ ਚੈੱਕ। ਲਓ ਵੀ ਸੱਜਣੋ, ਤੇ ਬੱਚਾ ਇਹਦਾ ਕਾਲਾ ਆ ਗਿਆ ਹਨਾ।
ਬੱਚਾ ਕਾਲਾ ਕੱਟਾ ਜੀ ਔਰਲਾ
ਓਕੇ ਓਕੇ, ਕੋਈ ਗੱਲ ਨਹੀਂ। ਕੱਦ ਕਾਠ ਸੋਹਣਾ ਸੱਜਣੋ, ਬਾਕੀ ਦੁੱਧ ਬਹੁਤ ਚੰਗਾ ਝੋਟੀ ਦਾ, ਸਿੰਗ ਰੀਜ਼ਨਲ ਕੋਈ ਐ ਜੇ ਗੱਲ ਕਰੀਏ ਨਾ, ਵੇਖੋ ਪਿੱਠ ਪੁੜੇ ਦੀ ਬੜੀ ਚੰਗੀ ਆ, ਤੋਰਾ ਬਹੁਤ ਚੰਗਾ, ਲੇਵੇ ਦੀ ਬੇਸ਼ੱਕ ਮਾੜੀ ਮੋਟੀ ਟੈਟ ਆ ਤੇ ਸੱਜਣੋ, ਪਰ ਦੁੱਧ ਤੁਸੀਂ ਸੂਈ ਮੈਂ ਆ।
ਗਲੀ ਦੀ ਤੋਰ।
ਘੁਮਾ ਲਓ ਸ਼ਾਹ ਜੀ, ਕੰਡੇ ਤੇ ਰੱਖ ਸਕਦੇ ਆ, ਕੋਈ ਐ ਨਹੀਂ ਲੀਟਰਾਂ ਵਾਲਾ ਹਨਾ।
ਹਾਂਜੀ ਹਾਂਜੀ, ਕੰਡੇ ਤੇ, ਕੰਡੇ ਤੇ। ਕੱਦ ਫੁੱਲ ਐ, ਕੱਦ ਛੋਟਾ ਨਹੀਂ।
ਹਾਂ, ਕੱਦ ਪੂਰਾ ਵਾ, ਪਿੱਠ ਪੁੜੇ ਦੀ ਬਰੀਕ ਚਮੜੀ ਦੀ ਝੋਟੀ ਤੇ ਨਿਸ਼ਾਨੀਆਂ ਨੀਲੀ ਦੀਆਂ ਸਾਰੀਆਂ ਕਵਰ ਕਰਦੀ ਜੇ ਸੱਜਣੋ। ਚੰਗੇ ਟੀਕੇ ਲਵਾ ਲੇ ਨਾ ਤੇ ਚੰਗੇ ਬੱਚੇ ਲਾਊਗੀ, ਕਿਉਂਕਿ ਦੁੱਧ ਵਾਲੇ ਪਾਸਿਓਂ ਬਹੁਤ ਚੰਗੀ। ਤੇ ਫਿਰ ਸ਼ਾਹ ਹਜੇ ਤਾਂ ਦੁੱਧ ਝੋਟੀ 15 ਤੇ ਜਾਊ।
ਹਾਂ, ਇਹਦਾ ਮੈਲਾ ਮਾਰਨਾ ਵੀਰੇ ਇਹਨੇ, ਦੁੱਧ 17 ਕਿਲੋ ਵੀ ਤਾਂ ਆਪਾਂ ਤਲਾ ਦਾਂਗੇ, ਏਡੀ ਕੋਈ ਗੱਲ ਨਹੀਂ।
ਕਿਆ ਬਾਤ ਆ, ਇੰਨੀ ਇਹਦੇ ਤੇ ਮਾਣ ਆ ਤੈਨੂੰ ਵੀ ਸਾਂਭਣ ਵਾਲਾ ਹੋਵੇ ਸੱਜਣ।
ਮਾਣ ਆਏ ਤੇ ਸਾਂਭਣ ਵਾਲਾ ਹੋਵੇ ਜੀ, ਜਿੰਨਾ ਮਰਜ਼ੀ ਦੁੱਧ ਕੱਢ ਲੈ।
ਕਿਆ ਬਾਤ। ਆਪਾਂ ਅੱਜ 13 ਚਵਾਉਣਾ
ਆਪਾਂ 13 ਤੋਂ ਬਾਅਦ ਬੱਚਾ ਛੱਡ ਕੇ ਨਾਲ ਹੀ ਆਪਾਂ ਧਾਰਾਂ ਮਰਾਣੀ ਆ।
ਮਰਾਜ ਦੇ। ਤੇ ਉਦੋਂ ਬਾਅਦ ਆ ਖੜੀ ਸੱਜਣੋ, ਪਹਿਲਣ ਮੂੰਹ ਚਾਰ ਦੰਦ ਕੱਟੀ, ਵੇਖਿਓ ਕੱਦ ਕਾਠ, ਕਿਆ ਬਾਤ ਆ। ਵੀਰ ਬੱਚਾ ਛੱਡ ਕੇ ਪਸਮਾਉਂਦਾ, ਤੁਹਾਨੂੰ ਅਗਲੀਆਂ ਮਈਆਂ ਤੇ ਵੀ ਝਾਤ ਮਰਾਉਂਗਾ। ਤੇ ਆਹ ਵੀ ਮੱਝ ਨਾ ਸੱਜਣੋ, ਸੂਆ ਸਵਾ ਦਾ ਤੁਸੀਂ ਬੇਸ਼ੱਕ ਆਪੇ ਲਾ ਲਿਓ, ਪਰ ਇਸ ਘਰੋਂ ਚਵੀਚ ਕੇ ਗਈ ਆ ਮਗਰਲੇ ਸੂਏ 17 ਕਿਲੋ ਦੁੱਧ,
ਕੰਡੇ ਤੇ ਰਖਾ ਕੇ ਆਪਾਂ ਦੁੱਧ ਦਿੱਤਾ ਇਹਦਾ,
ਕੰਡੇ ਤੇ ਰਖਾ ਕੇ ਦੁੱਧ ਦਿੱਤਾ ਵੀਰ ਹਰਾ ਨੇ 17।
ਤੋਕੜ ਆਪਾਂ ਫੇਰ ਲਿਆਈ।
ਤੇ ਉਹ ਜਿਹੜੀ ਪਰਲੀ ਲਿੱਸੀ ਜੀ, ਉਹਦਾ ਬੜਾ ਤੂੰ ਗੁਣ ਗਾਉਂਦਾ ਸੀ, ਉਹਦਾ ਕੀ ਹਿਸਾਬ ਆ?
ਉਹ ਤਾਂ ਬੜਾ ਰਵਾ ਚੰਗਾ, ਉਹਦੇ ਕੋਲ 14 ਕਿਲੋ ਦੁੱਧ ਆਪਾਂ ਹੁਣ ਵੀ ਤਲਾ ਦਾਂਗੇ। 6 ਮਹੀਨੇ ਸੂਈ ਵੀ ਹੈ,
6 ਮਹੀਨਿਆਂ ਦੀ ਸੂਈ, ਗਾਂ ਬਣੀ ਬੁਣੀ, ਚੈੱਕ ਪਾਸ।
ਬਣੀ ਵੀ ਹੈ 3 ਮਹੀਨਿਆਂ ਦੀ, ਜੈਕ ਪਾਸ। ਉਹ ਆਪਾਂ ਵੇਚਣੀ ਨਹੀਂ ਪਰ ਉਹ ਤਾਂ ਆਪਣੇ ਕੋਲ 4 ਲੱਖ ਰੁਪਏ ਦੇ ਆਪਾਂ ਵੇਚਦੇ ਨਹੀਂ, ਉਹਦਾ ਰਵਾ ਹੀ ਰੱਖਿਆ ਸਾਰਾ ਇਹਨਾਂ ਦਾ।
ਅੱਛਾ, ਰਵਾ ਹੀ ਰੱਖਿਆ।
ਵੱਡੀ ਮਹਿੰਦੀਆਂ ਕੱਟੀਆਂ ਇਹ,
ਵੱਡੀ ਮੈਂ ਆਪਾਂ ਤਿੰਨ ਹੀ ਵਿਖਾਉਣੀਆਂ।
ਤਿੰਨ ਹੀ ਦਿਖਾਉਣੀਆਂ ਬਸ।
Okay okay okay.
ਬਸ ਮੈਂ ਆਉਂਦੇ ਹੋ ਸੱਜਣੋ, ਫਿਰ ਤੁਹਾਨੂੰ ਇਹਦੀਆਂ ਧਾਰਾਂ ਚੈੱਕ ਕਰਾਉਣੇ ਆ। ਮੰਨ ਲਓ ਵੀ ਦੋ ਸੂਈਆਂ ਸਵਾਈਆਂ ਤਾਜ਼ੀਆਂ ਮਈਆਂ ਬਿਲਕੁਲ ਗਿੱਲੀਆਂ, ਤੇ ਇੱਕ ਸੱਜਣੋਂ ਵੱਡੇ ਕੱਦ ਕਾਠ ਵਾਲੀ ਤੇ ਵੱਡੇ ਹੀ ਲੇਵੇ ਭਾਂਡੇ ਵਾਲੀ ਤੇ ਜਾਤ ਨਸਲ ਤੁਹਾਡੇ ਸਾਹਮਣੇ ਚੰਗੇ ਦੁੱਧ ਵਾਲੀ ਮੱਝ ਜੇ ਭਾਲਦੇ ਆ ਤਾਂ ਸੰਪਰਕ ਰਾਜੇ ਹਰਾ ਭਰਾ ਨਾਲ ਕਰ ਲਿਓ, ਬਿਲਾਸਪੁਰ ਧਰਮਪ੍ਰੀਤ ਵਾਲੇ।
ਇੱਕ ਗੱਭਣ ਆ ਜੀ,
ਸੱਜਣੋ ਬੱਚਾ ਬੁੱਚਾ ਚੱਟਦੀ ਆਪਦੀ ਤਸੱਲੀ ਕਰ ਲਓ, ਕਿਉਂਕਿ ਕਈ ਚੀਜ਼ਾਂ ਹੀ ਆ ਜਾਂਦੀਆਂ। ਚਲੋ ਚਵਾਈ ਤੁਸੀਂ ਕਰਨੀ ਆ ਆਪ ਵੀ, ਪਰ ਬਾਕੀ ਮੰਨ ਕੇ ਚੱਲੋ ਵੀ 100 ਚੋਂ 30-35% ਜਿਹੜਾ ਪਸ਼ੂ ਉਹ ਪਾਸ ਹੋ ਜਾਂਦਾ ਜਦੋਂ ਧਾਰਾ ਧੂਰਾ ਵਿਖਾ ਦਈਏ। ਚਲੋ ਦੁੱਧ ਦੀ ਤਸੱਲੀ ਤੁਸੀਂ ਕਰਨੀ ਆ, ਜਿੰਨਾ ਕੁ ਮੇਰਾ ਆਪਦਾ ਨਿੱਜੀ ਤਜਰਬਾ ਵੀ ਚਲੋ ਧਾਰਾਂ ਧੂਰਾਂ ਤੇ ਨਾ ਬਹੁਤ ਫਰਕ ਪੈ ਜਾਂਦਾ ਸੱਜਣੋ।
ਆਪਾਂ ਨੂੰ ਝੋਟੀ ਝੋਟੀ ਦੇ।
ਕੋਈ ਭੂਰ ਛੱਟੇ, ਨਾੜ ਗੰਢ ਦਾ, ਬੱਚੇ ਤੇ ਸਹਿਮਤ ਦਾ, ਇਹ ਕਈ ਚੀਜ਼ਾਂ ਜਿਹੜੀਆਂ ਪਸ਼ੂ ਸੀਲ ਵਾਹਵਾ ਜਿਹੜੀਆਂ ਕਾਰਨ ਰਲਦੇ ਆ ਗਾਂਹ ਆਉਣ ਵਾਲੇ ਸਮੇਂ 'ਚ ਦਿੱਕਤ ਬਣਦੀ ਉਹਨਾਂ ਦਾ ਜਿਹੜਾ ਇਹ ਹੱਲ ਹੁੰਦਾ ਵਾ ਜੇ ਧਾਰਾਂ ਵਿਖਾਈਆਂ ਜਾਣ।
ਵਾਹਿਗੁਰੂ ਸੱਚਾ।
ਵਾਹਿਗੁਰੂ ਗੁਰੂ ਰਾਮਦਾਸ। ਲੈ ਵੇਖੋ ਥਣ ਕੱਢਿਆ ਤੇ ਚਵਾ ਤਾਂ ਯਾਰ ਹਨਾ, ਕਿਆ ਬਾਤ। ਮੈਂ ਨਾ ਵੀ ਜਿੰਨੀ ਨੱਪੀ ਚੱਲਾਂਗੇ ਉਨੀ ਚੰਗੀ। ਬਸ ਕਰ, ਨਾ ਡੋਲ ਨਾ ਡੋਲ ਨਾ ਡੋਲ। ਆਏ ਹਾਏ ਹਾਏ, ਬਾਲਟੀ ਤਾਂ ਕਹਿੰਦੀ ਹੋਣੀ ਆ ਗਈ ਤਾਂ ਨੂੰ ਹਨਾ।
ਤੈਨੂੰ ਆਖਿਆ ਵੀ 12 ਕਿਲੋ ਵਾਲੀ ਬਾਲਟੀ ਆ, ਉੱਤੋਂ ਦੀ ਕੱਢ ਦਿੰਦੀ ਆ।
ਠੀਕ ਆ, ਬਾਲੀ ਖਰੀ ਆ ਦੁੱਧ ਨੂੰ,
ਇਹਦਾ ਝੱਗ ਝੱਗ ਦੁੱਧ ਨੂੰ ਇਹ 17 ਕਿਲੋ ਦੁੱਧ ਦਊ ਝੋਟੀ ਇਹ।
ਕਮਾਲ ਆ ਹਨਾ, ਵੈਦ ਦੇ ਹਿਸਾਬ ਨਾਲ ਬਹੁਤ ਖਰੀ ਆ ਫਿਰ।
ਹਾਂ ਹਾਂ ਹਾਂ, ਕੱਦ ਵੀ ਐਵੇਂ ਕਹੀ ਆਪਾਂ ਛੋਟਾ ਨਹੀਂ, ਉਹ ਝੋਟੀ ਦਾ ਕੱਦ ਬੜਾ ਵੱਡਾ ਤੇ ਇਹ ਮੇਰੇ ਮੋਢੇ ਜਿੱਡੀ ਆਉਂਦੀ ਹੈ।
ਹਾਂ ਹੈਗੀ ਚੰਗੀ ਆ, ਚੰਗੀ।
6 ਫੁੱਟ 5 ਫੁੱਟ ਦੇ 8 ਇੰਚ ਆਪਣਾ ਕੱਦ ਆ।
ਤੇ ਰੇਟ ਇਹਦਾ
ਰੇਟ ਆ ਬਈ ਜਿਹੜੀ 1.40 ਮੁੱਲ ਹੈ ਇਹਦਾ ਜੀ।
ਦੇ ਕਿੰਨੇ ਦੀ ਦੀ?
ਬਾਪਾ ਤੋਂ ਮਾਨਤਾਨ ਕਰਾਂਗੇ ਆਪਾਂ ਬੰਦੇ ਦਾ ਪੂਰਾ, ਕੋਈ ਚੱਕਰ ਨਹੀਂ,
1,40,000 ਚੋਂ ਮਾਨਤਾਨ ਕਰ ਦਈਏ ਜੇ।
ਮਾਨਤਾਨ ਕਰਾਂਗੇ।
ਦੁੱਧ ਅਗਲਾ ਆਪਦਾ ਜੋਖ ਕੇ ਲੈ ਜੇ।
ਦੁੱਧ ਤੋਲ ਕੇ ਆਪਾਂ ਕੋਈ ਚਾਰ ਡੰਗ ਚੋਲੇ, ਕੋਈ ਚੱਕਰ ਨਹੀਂ, ਆਪਣੀ ਗਾਰੰਟੀ ਹੈ।
ਹਾਂ
ਚਾਰ ਡੰਗ ਇੱਥੇ ਦੁੱਧ ਲਾ ਦਾਂਗੇ ਆਪਾਂ ਕੰਡੇ ਤੇ,
ਹਾਂ, ਆਪਦੀਆਂ ਜਦੋਂ ਤਸੱਲੀ ਹੋ ਗਈ ਉਦੋਂ ਟੈਂਪੂ ਮੰਗਾਵੇ।
ਉਹਦਾ ਟੈਂਪੂ ਮੰਗਾ ਲਏ ਬਸ। ਇਹ ਆਪਾਂ ਨੂੰ ਐ ਨੀ ਵੀ ਇੱਕ ਘੰਟਾ ਅੱਜ ਹੁਣ ਚੋਲੀ ਦਾ ਅਗਲੇ ਦਿਨ ਚਵਾਉਣੀ ਨਹੀਂ, ਪਰ ਆਪਾਂ ਨੂੰ 5 ਦਿਨ ਚੋਲੇ, ਆਪਾਂ ਨੂੰ ਕੋਈ ਫਰਕ ਨਹੀਂ ਕੋਈ।
ਹਾਂ ਹਾਂ, ਜਦੋਂ ਆਪਣੀ ਕੱਟੀ ਥੱਲੇ ਦੁੱਧ ਹੈਗਾ।
ਹਾਂਜੀ ਹਾਂਜੀ, ਲੈ ਆਪਾਂ ਮਾੜੀ ਤੋੜ ਦਿੰਦੇ ਆ ਕੱਟੀ ਹੁਣ।
ਤੇ ਇਹਦਾ ਕੀ ਹਿਸਾਬ ਆ ਹੁਣ? ਹਾਂ ਤੋਰ ਦੇ, ਤੋਰ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਜਾ ਪੁੱਤ।
ਲੈ ਸੱਜਣੋ ਕਰ ਲਓ ਚੈੱਕ ਫੇਰ। ਵੀਰ ਕਹਿੰਦਾ ਪਸਮਾ ਕੇ ਵੀ ਤੋਰ ਦਈਏ, ਅਗਲੇ ਨੂੰ ਜੱਜਮੈਂਟ ਆ ਜਾਂਦੀ ਆ ਵੀ।
ਕਿਉਂ ਪੈਸੇ ਲਾਉਣੇ ਬਹੁਤ ਔਖੇ, ਬਣਦਾ ਪੈਸਾ ਬਹੁਤ ਬਣਦਾ ਔਖਾ,
ਹਾਂ ਪੈਸਾ ਕਿਸੇ ਦੀ ਜੇਬ ਚੋਂ ਕਢਾਉਣਾ ਵੀ ਔਖਾ ਤੇ ਬਣਦਾ ਵੀ ਬਹੁਤ ਔਖਾ।
ਬਹੁਤ ਔਖਾ ਬਣਦਾ, ਬਹੁਤ ਔਖਾ ਬਈ। ਮਿਹਨਤ ਜਿਹੜੀ ਮਿਹਨਤ ਕੀਤੀ ਹੈ, ਮਿਹਨਤ ਹੱਕ ਦਾ ਪੈਸਾ ਨਾ ਬਹੁਤ ਔਖਾ ਬਣਦਾ।
ਹਾਂ ਤੇ ਬਾਕੀ ਧਾਰ ਫੜਾਉਣੀਆਂ ਤਾਂ ਹੁਣੇ ਫੜਾ ਦੇ ਸਾਰੀਆਂ, ਚੜਾ ਦਈਏ ਟੈਂਪੂ ਤੇ ਹਨਾ।
ਆਹ ਆਹ
ਨਗਦ ਵੇਚਣੀਆਂ ਤੇ ਦੁੱਧ ਤਲਾ ਕੇ ਵੇਚਣੀਆਂ ਔਖੀਆਂ ਥੋੜ੍ਹੀਆਂ ਜਿਹੀਆਂ, ਪਰ ਹੈ ਸੌਖਾ, ਬਾਹਰ ਦੀ ਲੜਾਈ ਨਾਲੋਂ ਚੰਗਾ ਹੀ।
ਨਹੀਂ ਨਹੀਂ,
1,40,000
40,000 ਉਹ ਤਾਂ ਮਾਨ ਤਾਨ ਕਰਾਂਗੇ ਆਪਾਂ ਆਪਣੇ ਭਰਾ ਤੋਂ।
ਆਏ ਭੈਣ ਭਰਾ ਦਾ। ਤੇ ਇਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਝੋਟੀ ਚੌਕ ਦੇ ਦੰਦ ਹਜੇ ਬਰਾਬਰ ਕੀਤੇ ਨਹੀਂ ਵੀਰੇ, ਤੀਜਾ ਦਿਨ ਸੂਈ ਨੂੰ ਆ, ਮਗਰ ਕੱਟੀ ਆ ਇਹਦੇ।
ਠੀਕ ਆ।
ਆਪਾਂ ਕਹੇ ਬੱਚਿਆਂ ਨੇ ਨਾ ਨਾੜੂਆ ਇੱਕ ਦੂਜੇ ਦੇ ਨੇੜੇ ਬੰਨੇ ਕਰਕੇ ਨਾੜੂਏ ਤੋੜ ਤੇ ਆ ਕੱਟਿਆ ਦੇ ਨਾਲ ਹੀ ਨਾੜੂਆ ਮਾੜਾ ਜਿਹਾ ਦੇ।
ਇਹਦੇ ਮਗਰ ਕੱਟੀ। ਹਾਂ, ਨਹੀਂ ਨਹੀਂ, ਤਾਜੀ ਆ।
ਹਾਂ, ਇਹ ਲੈ
ਹਾਂ, ਓਕੇ।
ਤੀਜਾ ਦਿਨ ਆ ਸੂਈ ਨੂੰ ਝੋਟੀ ਨੂੰ। ਇਹਦੇ ਕੋਲ ਆਪਣੇ ਕੋਲ ਜਿਹੜਾ ਕੰਡੇ ਤੇ ਰੱਖਣ ਵਾਲਾ ਦੁੱਧ ਅੱਜ 9.5 ਕਿਲੋ ਆ, ਬਾਅਦ ਕੇ ਹੋਊਗਾ 10.5 ਹੀ, ਆਪਾਂ 9 9.5 ਦੀ ਗਾਰੰਟੀ ਦੇਵਾਂਗੇ।
9 ਕਿਲੋ, 9.5। ਠੀਕ ਆ, ਜਿਹੜਾ ਮਰਜ਼ੀ ਆ ਜੇ।
ਮੈਂ ਜਿਹੜਾ ਮਰਜ਼ੀ ਆ ਜਾ।
ਜਿਹੜੀ ਥੱਲੇ 13 ਉਹਦੇ 13 ਹੀ ਦੱਸਾਂਗੇ, ਜਿਹੜੀ ਥੱਲੇ 9.5 ਆ।
ਹਾਂ, ਉਹਦਾ ਦਿਖਾਵਾ ਤਾਂ 14-15 ਕਿਲੋ ਦਾ ਦੁੱਧ ਹੈ, ਜੇ ਆਪਾਂ ਚੋਨੇ ਆ 14-15 ਕਿਲੋ ਦੱਸੂਗੀ, ਪਰ ਆਪਾਂ ਜਿਹੜਾ ਕੰਡੇ ਤੇ ਦਿਖਾ ਦੇਣਾ ਉਹ ਆਪਾਂ 2 ਕਿਲੋ ਘੱਟ ਹੀ ਦੱਸਣਾ।
ਅੱਛਾ, ਠੀਕ ਆ, ਓਕੇ।
ਇਹਦਾ ਵੀ ਆਪਣੇ ਕੋਲ 10.5 ਕਿਲੋ ਆਪਾਂ ਕੰਡੇ ਤੇ ਦਿਖਾ ਸਕਦੇ ਹਾਂ, ਪਰ ਆਪਾਂ ਨਹੀਂ, ਆਪਾਂ 9.5 ਹੀ ਕਹਿਣਾ, ਕੋਈ ਚੱਕਰ ਨਹੀਂ।
ਪਰ ਆਪਾਂ 9.5 ਹੀ ਪਹਿਲਣ ਕੱਟੀ ਆ।
ਪਹਿਲਾਂ ਕੱਟੀ ਹੈ, ਚੌਕ ਦੇ ਬੰਦ ਕਰਦੀ ਆ ਪੂਰੇ ਹਜੇ।
ਬੜਾ ਕੱਦ ਕਾਠ ਆ ਨਾ, ਲੇਵਾ ਭਾਂਡਾ ਬਹੁਤ ਸੋਹਣਾ।
ਹਾਂ, ਬਹੁਤ ਟੌਪ ਥਣ ਦੇਖੀ ਕੱਢਦੀ ਜੀ, ਚਵਾ ਲੱਗਿਆ ਤੇ ਬੜਾ ਦੁੱਧ ਬਾਬਾ।
ਅੱਛਾ, ਇਹਦਾ ਵੀ ਉਹਦੇ ਵਾਂਗੂ ਹੀ।
ਇਹਦਾ ਬੱਚਾ ਬੜਾ ਦੀ
ਉਹ
5 ਸਾਲ ਦਾ ਬੱਚਾ ਬੁਹਾਰੀ ਝੋਟੀ ਦਾ, ਐਡੀ ਲੰਮੀ ਝੋਟੀ
ਹਾਂ, ਵੇਲ ਕੱਦ
ਵੇਖ, ਤੋਰਾ ਦੇ ਝੋਟੀ ਦਾ।
ਵਾਕਿਆ ਹੀ ਨਹੀਂ, ਜਾਤ ਨਸਲ ਪੂਰੀ ਹੈ ਕੱਟੀ ਤੇ। ਕਮਾ ਲਓ ਸ਼ਾਹ ਜੀ, ਕਮਾ ਲਓ, ਕਿਆ ਬਾਤ। ਚੋਣ ਇਹਦਾ ਵਾਕਿਆ ਹੀ ਤੇਰੀ ਗੱਲ 100 ਦਾ 100। ਥਣ ਬਹੁਤ,
ਤੂੰ ਦੇਖੀ ਜੇ ਥਣ ਕੱਢਦੀ, ਤੂੰ ਦੇਖੀ ਝੋਟੀ।
ਕੱਦ ਬਹੁਤ ਆ ਸੱਜਣੋਂ, ਉਮਰ ਦੇ ਹਿਸਾਬ ਨਾਲ ਹਜੇ ਬੱਚੀ ਆ ਤੇ ਆਉਂਦੇ ਸੂਏ ਨੂੰ ਬੜੀ ਤਗੜੀ ਮੈਂਹ ਬਣੂਗੀ। ਵੇਖੋ,
ਸਾਂਭਣ ਵਾਲਾ ਵੀਰ ਚਾਹੀਦਾ ਹੁਣ ਥਣ ਨੂੰ ਪਹਿਲਾਂ 4 ਲੱਖ ਦੀ ਵੇਚ ਲੈ,
ਹਾਂ, ਫਵਾ ਦੇ ਇਹਨੂੰ ਕਿਰਾਂ।
ਖਵਾਉਣ ਵਾਲਾ ਹੋਵੇ ਬੰਦਾ।
ਵਾਕਿਆ ਹੀ ਲਿਆ ਕੇ ਰਹਿ।
ਦੁੱਧ ਵੀ ਇਹ 13 ਕਿਲੋ ਤੋਂ ਟੁੱਟਦੀ ਨਹੀਂ।
ਹਾਂ, 12 13 ਕੱਟੀ ਦੇਈ ਜਾਊ।
13 ਕਿਲੋ ਦਾ ਆਪਾਂ ਐਵੇਂ ਕਹਿੰਦੇ 18 ਦਊ, 19 ਦਊਗੀ, 13 ਕਿਲੋ ਤਾਂ ਆਰਾਮ ਨਾਲ ਦਊਗੀ।
ਠੀਕ ਆ, ਠੀਕ। ਤੇ ਆ ਗਈ ਇਹਦੇ ਮਗਰ ਕੱਟੀ।
ਕੱਟੀ ਆ ਜੀ ਬੱਚਾ ਦੇ
ਸ਼ੁਕਰ ਆ ਕਿਤੇ ਕੱਟੀ ਦੇ ਵੀ ਮੇਲ ਹੋਏ ਸਾਡੇ ਕਿਸੇ, ਨਹੀਂ ਤਾਂ ਕੱਟੇ ਹੀ ਆਈ ਜਾਂਦੇ ਮਈਆਂ ਮਗਰ, ਸਮਝੋ ਬਾਹਰ ਆ। ਲੈ ਸੱਜਣੋ, ਪਹਿਲਾਂ ਨਾ ਤੇ ਬੱਚੇ ਬੁੱਚੇ ਤੇ ਸਹਿਮਤ, ਧਾਰਾਂ ਧੂਰਾਂ ਚੈੱਕ ਕਰਕੇ, ਜਿਵੇਂ ਪਹਿਲਾਂ ਗੱਲਾਂ ਬਾਤਾਂ ਕੀਤੀਆਂ ਨਾ ਤੁਹਾਡੇ ਨਾਲ ਵੀ, ਮੇਰੇ ਮੰਨਣ ਦੇ ਹਿਸਾਬ ਨਾਲ 30-35% ਪਸ਼ੂ ਪਾਸ ਹੁੰਦਾ, ਬਾਕੀ 100 ਤਾਂ ਕਹਿ ਦਿੰਦੇ ਬੰਦੇ ਵੀ 100 ਹੀ ਪਾਸ ਹੋ ਗਿਆ, ਪਰ ਨਹੀਂ, ਜਦੋਂ ਤੁਸੀਂ ਆਪਦੇ ਹੱਥਾਂ ਨਾਲ ਚੋਵੋਗੇ, ਆਪਦੀਆਂ ਤਸੱਲੀਆਂ
ਚਵਾ ਵੱਲੋਂ ਕਿਸੇ ਚੀਜ਼ ਦੇ ਨੁਕਸ ਹੋਏ ਆਪਾਂ ਜ਼ਿੰਮੇਵਾਰ ਆ, ਗਾਰੰਟੀ ਆਪਣੀ।
ਜ਼ਿੰਮੇਵਾਰ। ਇਸ ਘਰੇ ਦਾ ਸੱਜਣੋ ਪਹਿਲਾਂ ਵੀ ਨਾ ਬੜੀਆਂ ਵੱਡੀਆਂ ਆਫਰਾਂ ਦਿੰਦੇ ਰਹੇ ਆ, ਤੁਹਾਨੂੰ ਵੀਡੀਓ ਵੀ ਦਿਖਾਉਂਦੇ ਰਹੇ ਆ, ਬੜਾ ਪਿਆਰ ਸੀ। ਚਲੋ ਕਈ ਕਾਰਨ ਬਣ ਜਾਂਦੇ ਆ ਸੱਜਣੋ, ਤੇ ਜਿਹਦੇ ਕਾਰਨ ਵਿੱਚੋਂ ਗੈਪ ਪਿਆ। ਬਾਕੀ ਮੇਰੇ ਵੇਖਣ 'ਚ ਵੀ 2-3 ਪਸ਼ੂ ਵੀਰ ਹਰਾਂ ਨੇ ਵਾਪਸ ਕਰਾਏ, ਜੇ ਕਿਸੇ ਭੈਣ ਭਰਾ ਕੋਲੇ ਜਾ ਕੇ ਜੀ ਨਹੀਂ ਲਾਇਆ ਜਾਂ ਦੁੱਧ ਘੱਟ ਕੱਢਤਾ ਕਿਸੇ ਨੇ। ਵੇਖੋ ਵੀਰ ਦੀ ਗੱਲ ਵਾਂਗੂ ਥਣ ਕੱਢਿਆ ਕੱਟੀ ਨੇ, ਕਿਆ ਬਾਤਾਂ ਯਾਰ। ਮੈਂ ਨਾ ਵੀ ਤੈਂ ਹੀ ਤੋੜ ਗਈ ਆ ਕਰਮਾਂ ਵਾਲੀ ਕੱਟੀ, ਦੁੱਧ ਕੱਢੂਗੀ, ਕੋਈ ਸ਼ੱਕ ਹੀ ਨਹੀਂ ਰਹਿ ਗਿਆ।
ਦੁੱਧ ਆਪਾਂ ਘੱਟ ਦੱਸਿਆ, ਦੁੱਧ ਹੋ ਸਕਦਾ 15 ਵੀ ਕਰ ਜੇ।
ਕਰ ਸਕਦੀ ਏ।
ਜਿਹੜੀ ਚੀਜ਼ ਇਹਨੂੰ ਦੇਖੀ ਚਵਾ ਲੱਗਿਆ ਕੱਟੀ ਨੂੰ।
ਨੇ ਥਾਣੀ ਬੜਾ ਕੱਢਿਆ, ਦੱਸਦੀ ਪਈ ਆ ਮਗਰਲੇ ਥਣਾਂ ਦੀ।
ਵਾਹਿਗੁਰੂ।
ਨਹੀਂ ਜੱਟਾ, ਚੋਣ ਦੀ ਤਾਂ ਬਹੁਤ ਖਰੀ ਨਿਕਲੀ ਆ।
ਤੇ ਤੂੰ ਹੀ ਧਾਰਾਂ ਮਾਰ ਕੇ ਦੇਖੀ ਕਿਤੇ, ਕੋਈ ਨਹੀਂ।
ਕਿਆ ਬਾਤ, ਤੂੰ ਮਾਰਤੀਆਂ ਮੈਂ ਮਾਰਤੀਆਂ ਇੱਕ ਬਰਾਬਰ ਹੀ ਆ। ਬਾਹ ਓਕੇ ਆ, ਬਾਹਲਾ ਨਾ ਡੋਲ, ਫਿਰ ਭੈਣਾਂ ਭਰਾਵਾਂ ਨੇ ਕਹਿਣਾ ਦੁੱਧ ਥੱਲੇ ਡੋਲੀ ਜਾਂਦੇ ਆ, ਦੋਨੇ ਰਲੇ ਆ, ਉਹਨਾਂ ਨੇ ਕਹਿਣਾ।
ਲੈ ਉਹਨੇ ਕਿਹਾ 13ਵਾਂ ਰਤਨ ਡੋਲੀ ਜਾਂਦੇ ਆ, 13ਵਾਂ ਰਤਨ ਡੋਲੀ ਜਾਂਦੇ ਆ ਬਈ।
ਹਾਂ ਨਹੀਂ, ਵੈਸੇ ਤਾਂ ਧਰਤੀ ਮਾਂ ਤਾਂ ਹੀ ਆ ਸਭ ਕੁਛ, ਉਸੇ ਨੇ ਹੀ ਇਹਨੂੰ ਪੈਦਾ ਕੀਤਾ ਤੇ ਉਸੇ ਨੇ ਹੀ ਖਤਮ ਕਰ ਲੈਣਾ ਸਭ ਕੁਛ, ਆਪਦੇ 'ਚ ਹੀ ਸਮਾਉਣਾ।
ਸੌਰੀ ਮੰਗਦੇ ਆ ਭਰਾਵਾਂ ਤੋਂ ਆਪਾਂ ਸਾਰਿਆਂ ਤੋਂ, ਹੈ ਤਾਂ ਉਹਦਾ ਹੀ ਆ। ਵੇਖੀ ਕੱਟੀ,
ਵਾਕਿਆ ਹੀ ਵੇਖੋ ਕਿਆ ਬਾਤ ਆ। ਨਹੀਂ ਓਕੇ ਆ, ਕਮਾਲ ਆ। ਤੇ ਇਹਦਾ ਰੇਟ ਕੀ ਰੱਖਾਂਗੇ ਐਤਕੀ? ਕੱਟੀ ਕੱਟੀ ਆ ਹਨਾ,
ਇਹਦਾ 1.35 ਜੀ।
ਜਿਹੜਾ ਘਰੇ ਲੈ ਗਿਆ ਤੇ ਕਰੂ ਯਾਦ ਹੀ।
ਮੈਂ ਕਿਹਾ ਵੀ ਕਹਿਣਗੇ ਮੰਨ ਜਾਣਗੇ ਹਾਂ ਵੀ ਕੱਚੀ ਕੀ ਜਾਨਵਰ,
ਜਦੋਂ ਟੈਂਪੂ ਤੋਂ ਲਾਈ ਤੇ ਅਗਲਾ ਵੇਖੂਗਾ ਵੀ ਵਾਕਿਆ ਹੀ ਚੀਜ਼ ਲਿਆਏ ਆ ਕੋਈ।
ਗੁਆਂਢੀ ਦੇਖਣ ਆਉਣਗੇ ਜੀ।
ਆਉਣਗੇ। ਨਹੀਂ ਚੰਗੀਆਂ ਦੋਨੇ ਝੋਟੀਆਂ ਆਪਣੀਆਂ ਟੌਪ ਦੀਆਂ।
ਇਹ 6 ਫੁੱਟ ਦੇ ਆਸੇ ਪਾਸੇ ਕਰਦਾ ਝੋਟੀ ਦਾ।
ਵਾਕਿਆ ਕਿੱਥੇ ਪਈ ਆ ਹਨਾ।
ਵੇਖ ਆ ਮੇਰਾ ਵੇਖ ਲੈ ਵੀ ਕਿੱਥੇ ਜਾਂਦੀ ਹੈ, ਕੰਨ ਬਰਾਬਰ ਆਉਂਦੀ ਹੈ।
ਹਾਂ ਵਾਕਿਆ ਹੀ।
ਲੰਮੀ ਦੇਖ ਲੈ 35,000।
1,35,000
ਉਹ ਚ ਮਾਨ ਤਾਨ ਕਰਾਂਗੇ ਆਪਾਂ ਭਰਾਵਾਂ ਦਾ, ਮਾਨ ਤਾਨ ਜ਼ਰੂਰ ਕਰਾਂਗੇ।
ਆਏ ਭੈਣ ਭਰਾ ਦਾ ਕਰ ਦਿਆਂਗੇ, ਕਰਨਾ ਹੀ ਪੈਂਦਾ ਯਾਰ।
ਹਾਂ ਹਾਂ,
ਤੇ ਉਹ ਮੈਂ ਲਿਆ ਕੱਢ ਕੇ, ਉਹਦਾ ਕੀ ਹਿਸਾਬ ਆ, ਬੜੀਆਂ ਸਿਫਤਾਂ ਕਰਦਾ ਸੀ ਇਹਦੀਆਂ ਤੋਂ।
ਇਹ ਵੀਰੇ ਮੈਂ ਆਪਾਂ ਪਿਛਲੇ ਸਾਲ ਪਿੰਡ ਹੀ ਦਿੱਤੀ ਸੀ,
ਇਹ ਹੁਣ ਗਾਹਕ ਮੰਗਦੇ ਵੀ ਸੀ।
ਗਾਹਕ ਮੰਗਦੇ ਸੀ, ਆਪਾਂ ਤੇਰੇ ਸਾਹਮਣੇ ਆਪਾਂ ਨਹੀਂ।
ਹਾਂ ਠੋਕ ਕੇ ਹੀ ਜਵਾਬ ਦਿੱਤਾ ਵੀ ਨਹੀਂ ਦੇਣੀ।
ਤੇ 17 ਕਿਲੋ ਦੁੱਧ ਆਪਾਂ ਇਹਦਾ ਕੰਡੇ ਤੇ ਰਖਾ ਦਾਂਗੇ, ਤੋਲ ਕੇ ਆਪਾਂ 17 ਕਿਲੋ ਦੁੱਧ ਦਿੱਤੀ ਸੀ ਘਰੋਂ ਪਿਛਲੇ ਸੂਏ।
ਪਿਛਲੇ ਸੂਏ ਸੂਆ ਕਿਹੜਾ ਮੰਨੇ ਅਗਲਾ?
ਤੀਜਾ ਸੂਆ ਆਪਣਾ ਗਰੰਟੀ ਹੈ।
ਠੀਕ ਆ,
ਤੇ 6 ਮਹੀਨਿਆਂ ਦੀ ਗੱਭਣ ਸੀ ਆਪਾਂ ਲਿਆਂਦੀ ਸੀ, ਘਰੇ ਆ ਕੇ ਟਰਾਈ ਕੀਤੀ ਮੈਂ ਆਪਾਂ ਇਹ।
ਓਕੇ। ਉਸ ਟਾਈਮ ਮਗਰਲੇ ਸੂਏ
ਹਾਂ, 2 ਮਹੀਨੇ ਘਰੇ ਚੋ ਕੇ ਆਪਾਂ 2 ਮਹੀਨੇ ਹੋ ਗਏ ਛੱਡੀ ਨੀ ਇਹਨੂੰ।
ਠੀਕ ਆ,
8 ਮਹੀਨਿਆਂ ਦੇ ਤਾਂ ਇਹ ਛੱਡੀ ਆਪਾਂ।
ਐਡੀ ਮਿੱਠੀ
7 ਕਿਲੋ ਆਪਾਂ ਦੁੱਧ ਛੱਡਿਆ ਦੇ ਥੱਲਿਓਂ, ਟੂਪਾਂ ਚੜਾ ਕੇ ਮੈਂ ਬੰਦ ਕੀਤੀ ਹੈ, ਡਰਾਈ ਕੀਤੀ।
ਠੀਕ ਆ। ਕਿਆ ਬਾਤ, ਐਡੀ ਖਰੀ ਮੈਂ,
ਇੰਨੀ ਮੈਂ ਖਰੀ ਸੀਲ ਆ, ਥਾਪੀ ਮਾਰ ਕੇ ਬਹਿ ਜੀ, ਬੱਚੇ ਤੇ ਕੋਈ ਚੱਕਰ ਨਹੀਂ, ਬੱਚਾ ਛੱਡੀ ਨਾ ਛੱਡੀ ਇੰਨੀ ਗਰੰਟੀ ਹੈ। ਤੇ 17 ਕਿਲੋ ਦੁੱਧ ਕੰਡੇ ਤੇ ਰੱਖ ਕੇ ਦਿੱਤਾ। ਆਪਾਂ ਹੁਣ ਵੀ ਕਹਿੰਦੇ ਵੀ ਆਪਾਂ ਨਾ 17 ਵੀ 18 ਦਊਗੀ ਹੁਣ ਆਪਾਂ 17 ਕਿਲੋ, ਫੇਰ ਆਪਾਂ ਕੋਈ ਸਾਈ ਬਾਰੇ 50,000 ਰੁਪਇਆ ਤੇ ਆਪਾਂ ਮੈਂ ਸਵਾ ਕੇ 17 ਕਿਲੋ ਦੁੱਧ ਤੋਲ ਕੇ ਦੇ ਦਾਂਗੇ।
ਇੰਨੀ ਆਪਾਂ ਨੂੰ ਇਹਦੇ ਤੇ ਮਾਣ ਆ।
ਮਾਣ ਆ ਜੇ ਮੈਂ ਤੇ
ਲੈ ਕੱਢ ਬਾਹਰ ਤੋਰ ਕਰਾ ਚ। ਤੇ ਬਾਕੀ ਭਾਰ ਪੂਰਾ ਲੋ ਬੇਫਿਕਰੀ।
ਐ ਕਿ ਤੈਂ ਅੱਖਾਂ ਨੂੰ ਉਂਗਲਾਂ ਲਾ ਕੇ ਅੱਖਾਂ ਮੀਚ ਕੇ ਆ ਗਏ ਆਪਣੇ ਕੋਲ,
ਓਕੇ, ਵੀ ਸਾਰੀਆਂ ਗਰੰਟੀਆਂ ਹੀ ਆ।
ਸਾਰੀਆਂ ਗਰੰਟ ਗਈਆਂ।
ਥਾਣਾ ਅਗਲਾ ਆਪਦੇ ਇੱਥੇ ਟਿੱਪ ਲਵੇ।
ਥਾਂ ਟੱਪ ਲੈ ਆਪਣੀ ਗਰੰਟੀ ਆਊ, ਥਾਂ ਕਿਹੜਾ ਆਵੇ ਘਰੇ ਆਵੇ ਆਪਣੇ ਇੱਥੇ।
ਹਾਂ ਕੋਲੇ ਆ ਕੇ ਮੈਂ ਵੇਖੇ
ਪੈਸੇ ਲਾਉਣੇ ਆ ਜਿਹਨੇ ਪੈਸੇ ਲਾਉਣੇ ਆ, ਜਾਂ ਵੀਡੀਓ ਬਣਾ ਕਿਵੇਂ ਦਿਸੇ ਆ ਕੇ ਮੈਂ ਦੁੱਗਣੀ ਦਿਸੂ।
ਦੁੱਗਣੀ ਦੱਸੋ। ਤੇ ਦਿਨ ਲੈ ਜੂ ਹਫਤਾ ਹਜੇ?
ਹਫਤਾ ਰਹਿੰਦਾ ਜੀ, 10 ਤਰੀਕ ਨੂੰ ਦਿਨ ਪੂਰੇ ਮੈਂ ਦੇ।
ਹਾਂ 10 ਤਰੀਕ ਨੂੰ ਦਿਨ ਪੂਰੇ ਆ, ਆਈਡੀਆ ਜਿਹਾ ਲਾਇਆ ਵੀ ਹਫਤਾ ਤਾਂ ਹਜੇ ਆਰਾਮ ਨਾਲ ਲੈ ਜੂਗੀ।
ਨਹੀਂ ਨਹੀਂ, 10 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਹਾਂ ਦਿਨ ਸੱਜਣੋ ਇਹ 10 ਵੀ ਲੈ ਸਕਦੀ ਆ। ਤੇ ਬਾਕੀ
ਮੈਂ ਤਾਂ ਬੈਠਿਆ ਨਹੀਂ ਜਾਣਾ ਜੀ, ਬਹਿਣਾ ਔਖਾ ਹੋ ਜਾਂਦਾ।
ਲੈ ਵੇਖੋ, ਕਿਉਂਕਿ ਘਰੇ ਤਸੱਲੀਆਂ ਸੱਜਣੋਂ ਐਡੀਆਂ ਆਫਰਾਂ ਤਾਂ ਹੀ ਦਿੱਤੀਆਂ ਜਾਂਦੀਆਂ ਜੇ ਪਸ਼ੂ ਤੇ ਮਾਣ। ਵੇਖੋ,
ਜਿੱਥੇ ਮਰਜ਼ੀ ਬੰਨ੍ਹਦੀ ਤਿੰਨਾਂ ਨੂੰ, ਜੇ ਮਾਂ ਦੀ ਸਿਰ ਮਾਰ ਦੇਣਾ ਇੱਕ ਦੂਜੇ ਦੇ, ਇੰਨੀਆਂ ਸੀਲ ਹੈ।
ਠੀਕ ਆ, ਵੀ ਇਹ ਨਹੀਂ ਵੀ ਚੱਕ ਚੱਕ ਹੀ ਮਾਰੀ ਜਾਂਦੀਆਂ।
ਨਾ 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 ਨਾ, ਕਿਉਂ ਆਪਣੀਆਂ ਭੈਣਾਂ
ਤੇ ਪੈਠ ਪੁੜਾ, ਕੱਦ ਕਾਠ, ਲੇਵਾ
ਨੇ ਵੀ ਚੋਣੀ ਆ, ਭਰਾਵਾਂ ਨੇ ਵੀ ਚੋਣੀ ਆ, ਬਜ਼ੁਰਗ ਨੇ ਵੀ ਕਿਸੇ ਦੇ ਬੈਠੇ ਮਜਬੂਰੀ ਹੁੰਦੀ, ਬਜ਼ੁਰਗ ਨੂੰ ਵੀ ਚੋਣੀ ਪੈ ਜਾਂਦੀ ਆ।
ਪੈ ਜਾਂਦੀ ਆ।
ਤੇ ਇਹ ਗਰੰਟੀਆਂ ਆਪਣੀਆਂ ਇਸ ਗੱਲ ਵੀ।
ਬਸ ਦੋ ਕੁ ਵਾਲ ਪੂਛ ਚ ਵਾਈਟ ਲੈ ਗਈ, ਬਾਕੀ ਸਾਰੀ ਆ ਕਰੰਕ ਵਾਲੀ ਮੈਂਹ ਹਨਾ।
ਬਾਕੀ ਜੈਡ ਬਲੈਕ ਹੈ ਜੀ। ਬਸ ਆਹ ਬਸ ਕੱਲੀ ਗੰਢ ਨਹੀਂ ਗਈ, ਕੱਲੀ ਬਾਲ ਹੀ ਆ ਮਾੜੇ ਜਿਹੇ ਬਸ, ਇੰਚ ਪੂਛ ਆ ਬਸ, 1 ਇੰਚ।
ਕਿਆ ਵਾਲ ਹੀ ਆ, ਚੋਣ ਪੋਲਾ।
ਚੋਣਾ ਭੂਕਾਂਗੇ ਚੀਜ਼ੀ ਅੱਗੇ ਦਬਾਊਗਾ, ਜਿਵੇਂ ਝੋਟੀਆਂ ਦਾ ਦਬਾ ਉਦਾਂ ਹੀ ਦਬਾ ਇਹਨਾਂ ਦਾ।
ਇਹਦਾ ਕੀ ਕਰੀਏ ਫਿਰ ਹਿਸਾਬ ਕਿਤਾਬ?
1.35 ਇਹਦਾ ਮੁੱਲ ਹੈ,
ਦੇ ਕਿੰਨੇ ਦੀ ਦੇਵੇਂਗਾ? ਲਾਸਟ ਆ, ਰਾਜੇ ਤੋਂ ਤਾਂ ਧੱਕੇ ਨਾਲ ਹੀ ਛੜਾ ਛੜੂ ਜਾਂਦੇ ਸੀ, ਅਸੀਂ ਕਰਦੇ ਮਾਂ।
1.30 ਦੀ ਦੇ ਦਾਂਗੇ ਬਸ।
1.30 ਦੀ,
ਉਹ ਤੋਂ ਬਾਅਦ ਸ਼ੋਰ ਸੱਪਾ ਕਰਾਂਗੇ ਮੁੜ ਕੇ ਮਾਨਤਾਨ ਮੇ ਭਰਾਵਾਂ ਦਾ।
ਗਰੰਟੀਆਂ ਫੁੱਲ।
ਗਰੰਟੀਆਂ ਫੁੱਲ ਆ, ਆਪਾਂ ਨੂੰ ਸਾਈ ਪਾ ਦੇ 50,000 ਰੁਪਈਆ ਇੱਥੇ ਰੱਖ ਜੇ ਸਾਈ ਪਾ ਕੇ, ਤੇ ਗਰੰਟੀ ਹੈ ਜੇ ਨਾ ਦੁੱਧ ਮੈਂ 17 ਕਿਲੋ ਕੱਢਿਆ ਆਪਾਂ 60,000 ਮੋੜਾਂਗੇ।
ਓਕੇ,
ਇਹ ਵੀ ਆਪਣੀ ਤਸੱਲੀ ਆ।
ਲਓ ਵੀ ਸੱਜਣੋ,
ਜਿੱਦਾਂ ਨੂੰ ਐਨ ਹਫਤਾ ਹੋ ਗਿਆ ਸੂਈ ਨੂੰ, ਆਪਾਂ 17 ਕਿਲੋ ਤੋਂ 18 ਕਿਲੋ ਚਲਾ ਦਾਂਗੇ ਜੇ ਥੱਲੇ ਮੈਂ ਥੱਲੇ।
ਏਡਾ ਆਪਾਂ ਨੂੰ ਮਾਣ ਆ ਕਰਮਾਂ ਵਾਲੀ ਤੇ,
ਐਡਾ ਮਾਣ ਆ, ਜੋ ਮਰਜ਼ੀ ਛੱਡਦੀ, ਖਾਲ ਛੱਡਦੀ, ਦਾਣਾ ਛੱਡਦੀ, ਜਿਹੜਾ ਕੋਈ ਮਰਜ਼ੀ ਸਿੱਟੀ ਹੈ ਚੱਕੀ ਤਰੀ ਨੇ ਪਾਉਣ ਵਾਲਾ ਚਾਹੀਦਾ ਅੰਦਰ, ਹਾਥ ਦਿਲ ਚਾਹੀਦਾ ਬੰਦੇ ਦਾ ਕੱਢਣ ਨੂੰ, ਇਹਦਾ ਪਰੀਆਂ ਜਿੰਨਾ ਮਰਜ਼ੀ ਕੱਢ ਲੈਂਦੇ ਚੋਂ।
ਚੱਕੀ ਤੁਰੀ ਆਉਂਦੀ। ਹਾਂ, ਕੱਢ ਲਾ। ਤੇ ਹੁਣ ਅਗਲਾ ਮੰਨੂਗਾ ਆਪਣੀ ਆ ਲਿੱਸੀ ਮੈਂਹ ਨੂੰ?
ਆ ਮੈਂ ਦੇਖ ਲਾ ਵੀ ਆਪਾਂ ਨੂੰ 6 ਮਹੀਨੇ ਸੂਈ ਵੀ ਆ ਇਹ, ਮੈਂ ਉਹ ਇਹਦੇ ਜਿੰਨੀ ਰਾਜੀ ਸੀਗੀ ਘੱਟੋ ਘੱਟ, ਕੱਦ ਜ਼ਰੂਰ ਛੋਟਾ ਤੇ 16 ਕਿਲੋ ਦੁੱਧ ਤੋਲਿਆ ਵਾ ਆਪਣਾ ਇਹਦਾ ਕੰਡੇ ਤੇ।
ਹਾਂ, ਕੰਡੇ ਤੇ ਕਿਹੜਾ ਮੰਨੂ ਜਦੋਂ ਤਿਆਰ ਹੋ ਗਈ?
ਕਿਹੜਾ ਮੰਨ ਲੂਗਾ ਭੋਰਾ ਲੱਗਣਾ ਸੱਕ ਜੀ ਹੈਗੀ ਆ, ਦੁੱਧ ਸੁੱਕਦੀ ਜਾਂਦੀ ਆ, ਖਾਈ ਨਹੀਂ ਖਾਰ ਮੰਨਣ ਲੱਗੀ।
ਬਾਹਲੀ ਖਰੀ ਦੁੱਧ ਨੂੰ।
ਆ 8 ਮਹੀਨੇ ਝੋਟੀ ਗੱਭਣ ਸੈੱਗ ਤੇ ਕੱਢਦੀ ਆ, ਹਜੇ ਵੀ 6 ਕਿਲੋ ਦੁੱਧ ਹੈ। ਥਾਪੀ ਮਾਰ ਕੇ ਬਹਿ ਜਾ, ਬੱਚਾ ਸੱਟ ਨਾ ਛੱਡਾ, ਬੱਚਾ ਖੜਾ ਵਿਚਾਲੇ।
ਓਕੇ, ਰਵਾ ਚੰਗਾ ਪੁਰਾਣਾ ਤੇਰੇ ਕੋਲੇ ਹੈ ਨਾ।
ਹਾਂ ਹਾਂ ਹਾਂ, ਸਾਰੀਆਂ ਕੋਈ ਮੈਂ ਦੇਖ ਲਈ ਸੰਗਲ ਹੱਡੀ ਦੀਆਂ ਸਾਰੀਆਂ।
ਹਾਂ,
ਆ ਮੈਂ ਦੀਆਂ ਝੋਟੀਆਂ, ਉਹ ਜਿਹੜੀ ਆ ਤਿੰਨ ਚਾਰ ਖੜੀਆਂ, ਉਹ ਖੜੀਆਂ ਝੋਟੀਆਂ।
ਓਕੇ, ਇਹ ਸੂਏ ਕਿੰਨਵੇਂ ਸੂਪੀ?
ਦੂਜੇ ਸੂਏ ਸੂਈ ਆ ਇਹ।
ਓਕੇ ਓਕੇ ਓਕੇ,
ਇਹ ਝੋਟੇ ਜਿੰਨੀ ਰਾਜੀ ਸੀਗੀ ਜਦੋਂ ਨਹੀਂ ਗਿਆ, ਝੋਟੀ ਨੂੰ ਵੀ ਰਾਜੀ ਸੀ ਜਿੱਦਾਂ ਸੂਈ ਤਿਆਰ ਹੋਈ ਸੀ।
ਠੀਕ ਆ। ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਬਿਲਾਸਪੁਰ ਜ਼ਿਲ੍ਹਾ ਮੋਗਾ ਦੇ ਵਿੱਚ। ਰਾਜੇ ਦੇ ਨਾਂ ਨਾਲ ਜਿਹੜਾ ਮਰਜ਼ੀ ਬਾਹਰੋਂ ਭੈਣ ਭਰਾ ਕੋਈ ਆਉਂਦਾ ਵਾ ਵੱਡੇ, ਹਾਂ, ਤਖਤੂਪੁਰੇ ਵਾਲੇ ਰਾਹ ਦੇ ਉੱਤੇ ਵੀਰ ਹਰਾਂ ਦਾ ਘਰ।
ਤਖਤੂਪੁਰੇ ਰਾਹ ਤੇ ਆਪਣਾ ਘਰ ਆ,
ਬਾਕੀ ਤਕਰੀਬਨ ਸਾਰੇ ਏਰੀਏ 'ਚ ਇਸ ਵੀਰ ਹਰਾਂ ਨੂੰ ਜਾਣਦੇ ਆ, ਕਿਉਂਕਿ ਵਪਾਰ ਦਾ ਪੁਰਾਣਾ ਕੰਮ ਆ, ਪੁਰਾਣਾ ਵੀ ਆ ਤੇ ਜਾਨਵਰ ਵੀ ਬਹੁਤ ਗਿਣਤੀ 'ਚ ਵਿਖਾਉਂਦੇ ਰਹੇ ਤੁਹਾਨੂੰ।
ਸਾਰੇ ਜਾਣਦੇ ਆ ਭੈਣ ਭਰਾ।
ਦੋ ਦੋ ਭਾਗ ਇਸ ਘਰੋਂ ਵੀਡੀਓ ਦੇ ਵਿਖਾਉਂਦੇ ਰਹੇ ਆ ਸੱਜਣੋ। ਕਰਿਓ ਜਰੂਰ ਚੇਤਾ, ਦਿਓ ਪਿਆਰ ਸਤਿਕਾਰ, ਫੇਰ ਤੁਹਾਨੂੰ ਵੀਡੀਓ ਵਿਖਾਉਂਦੇ ਰਹੀਏ। ਪਸ਼ੂ ਤਾਂ ਚਲੋ ਤੁਸੀਂ ਆਪਦੀ ਸਮਝ ਨਾਲ ਖਰੀਦਣੇ, ਪਰ ਪਿਆਰ ਜ਼ਰੂਰ ਦਿਆ ਜੋ, ਹੌਸਲਾ ਵਧਾਇਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।